ਤੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ ਬਸੰਤ ਨੂੰ ਲੈ ਕੇ। ਬਸੰਤ ਮਨਾਉਣ ਵਾਸਤੇ ਫ਼ਿਰੋਜ਼ਪੁਰ ਦੇ ਵਿੱਚ ਪੂਰੇ ਦੇਸ਼ ਤੋਂ ਕੀ ਪੂਰੀ ਦੁਨੀਆ ਤੋਂ ਲੋਕ ਆਉਂਦੇ ਨੇ। ਸਾਡੇ ਨਾਲ ਕੁਝ ਲੋਕ ਮੌਜੂਦ ਨੇ ਜਿਹੜੇ ਕਿ ਫ਼ਿਰੋਜ਼ਪੁਰ ਦੇ ਹੋਣਗੇ ਜਾਂ ਇਸ ਤੋਂ ਬਾਹਰ ਦੇ ਆਏ ਹੋਣੇ। ਚਲੋ ਗੱਲ ਕਰਦੇ ਹਾਂ। ਬਾਈ ਜੀ, ਕੀ ਹਾਲ ਚਾਲ ਨੇ?
ਵਧੀਆ ਜੀ, ਤੁਸੀਂ ਦੱਸੋ।
ਕਿਵੇਂ ਲੱਗ ਰਿਹਾ ਫ਼ਿਰੋਜ਼ਪੁਰ 'ਚ?
ਭਾਈ, ਅਸੀਂ ਫ਼ਿਰੋਜ਼ਪੁਰ ਦੇ ਆ।
ਅੱਛਾ, ਫ਼ਿਰੋਜ਼ਪੁਰ ਦੇ ਹੋ।
ਹਾਂਜੀ ਹਾਂਜੀ।
ਤੁਹਾਨੂੰ ਪਤਾ ਹੀ ਹੈ ਫ਼ਿਰੋਜ਼ਪੁਰ 'ਚ ਬੜਾ ਵਧੀਆ ਬਸੰਤ ਮਨਾਇਆ ਜਾਂਦਾ ਹੈ।
ਭਾਈ, ਫ਼ਿਰੋਜ਼ਪੁਰ ਦਾ ਬਸੰਤ ਐਂਡ ਹੀ ਆ ਦੁਨੀਆ ਤੋਂ।
ਇਸ ਵਾਰੀ ਨਾ ਫ਼ਿਰੋਜ਼ਪੁਰ ਵਾਲੇ ਦੋ ਚਿੱਤੀ ਚ ਨੇ, ਨਾਲੇ ਦਾ ਬਸੰਤ ਆ ਗਿਆ, ਉੱਤੋਂ ਵੈਲੈਂਟਾਈਨ ਡੇ।
ਵੈਲੈਂਟਾਈਨ ਆ ਗਿਆ, ਹਾਂਜੀ।
ਕੀ ਮਨਾਓਗੇ ਫਿਰ?
ਦੋਨੋਂ ਮਨਾਈ ਜਾਂਦੇ ਆ।
ਅੱਛਾ, ਦੋਨੋਂ ਚੱਲੀ ਜਾਂਦਾ ਹੈ।
ਦੋਨੋਂ ਚੱਲੀ ਜਾਂਦੇ ਆ।
ਬੜੇ ਲੋਕ ਨਾ ਸੀਗੇ ਕਿ ਯਾਰ ਸਹੇਲੀ ਨੂੰ ਮਿਲਣ ਜਾਈਏ ਕਿ ਅਸੀਂ ਬਸੰਤ ਮਨਾਈਏ, ਗੁੱਡੇ ਵਿੱਚ ਲਾਈਏ।
ਨਹੀਂ ਭਾਈ, ਬਸੰਤ ਮੇਨ ਆ।
ਹਾਂ।
ਬਸੰਤ ਫ਼ਿਰੋਜ਼ਪੁਰ ਦਾ ਮੇਨ ਹੀ ਆ।
ਹੂੰ।
ਪਹਿਲੇ ਨੰਬਰ ਬਸੰਤ ਹੀ ਆਉਂਦਾ। ਹਾਂਜੀ ਵੀਰ ਜੀ, ਮੇਰੇ ਹਿਸਾਬ ਨਾਲ ਆ ਜਾਂਦਾ ਪਤੰਗਾਂ ਦੇ ਹਿਸਾਬ ਨਾਲ ਦੋ ਤਿੰਨ ਕਰੋੜ ਤੱਕ ਪਤੰਗ ਹੀ ਲੱਗ ਗਿਆ।
ਬਿਲਕੁਲ ਬਿਲਕੁਲ।
ਤੇ ਬਾਕੀ ਖਰਚਾ ਵੱਖਰਿਆ।
ਅੱਛਾ, ਮੈਂ ਸੁਣਿਆ ਕਿ ਸ਼ਾਮ ਨੂੰ ਇੱਥੇ ਜਿਹੜਾ ਹੈ ਕਿ ਬੜੀਆਂ ਚੰਡੋਲਾਂ ਉੱਡਦੀਆਂ ਨੇ,
ਭਾਜੀ, ਇਹ ਨੀ ਚਟੋਲਾ ਨੇ ਕੋਈ ਚ- ਸਾਰਾ ਫ਼ਿਰੋਜ਼ਪੁਰ ਜਗਮਗ ਹੋ ਜਾਂਦਾ।
ਪੂਰਾ ਰੋਸ਼ਨੀ ਨਾਲ ਭਰਿਆ ਹੁੰਦਾ ਹੈ।
ਭਾਵੇਂ ਲਾਈਟ ਚੱਲ ਜਾਏ, ਬਾਕੀ ਰੋਸ਼ਨੀ ਹੋਈ ਨਹੀਂ ਹੈ।
ਹੂੰ। ਅਸੀਂ ਤੁਹਾਨੂੰ ਤਸਵੀਰਾਂ ਦਿਖਾ ਦਿਆਂਗੇ, ਥੋੜਾ ਹੋਰ ਹਨੇਰਾ ਹੋ ਲੇ ਤੇ ਇੱਥੇ ਦੇਖਿਓ ਪੂਰਾ ਅਸਮਾਨ ਭਰ ਜਾਏਗਾ ਲਾਈਟਾਂ ਦੇ ਨਾਲ। ਇਹ ਆ ਉਤਸ਼ਾਹ ਫ਼ਿਰੋਜ਼ਪੁਰ ਦੇ ਲੋਕਾਂ ਦਾ ਜਿਹੜੀ ਕਿ ਬਸੰਤ ਮਨਾਉਂਦੇ ਨੇ ਹਰ ਸਾਲ, ਤੇ ਵੱਖਰਾ ਹੀ ਬਸੰਤ ਹੁੰਦਾ ਹੈ। ਪੂਰੇ ਪੰਜਾਬ 'ਚ ਕੀ ਪੂਰੇ ਇੰਡੀਆ ਦੇ ਵਿੱਚ ਸਭ ਤੋਂ ਵਧੀਆ ਜਿਹੜਾ ਬਸੰਤ ਉਹ ਫ਼ਿਰੋਜ਼ਪੁਰ 'ਚ ਮਨਾਇਆ ਜਾਂਦਾ ਹੈ। ਕਿੱਥੋਂ ਹੋ ਤੁਸੀਂ?
ਮੈਂ ਜੀ ਫ਼ਿਰੋਜ਼ਪੁਰ ਤੋਂ ਹੀ ਹਾਂ ਜੀ, ਮੇਰਾ ਪਿੰਡ ਹੈਗਾ ਝੋਕ ਲਾਗੇ।
ਅੱਛਾ,
ਤੇ ਫ਼ਿਰੋਜ਼ਪੁਰ ਦੀ ਬਸੰਤ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਵਧੀਆ ਪਤੰਗ ਚੜ ਰਹੇ ਨੇ ਤੇ ਇਹ ਇੱਥੋਂ ਦੀ ਬਸੰਤ ਸਭ ਤੋਂ ਵਧੀਆ, ਪੂਰੇ ਫ਼ਿਰੋਜ਼ਪੁਰ 'ਚ ਬੜੀ ਵਧੀਆ ਬਸੰਤ ਮਨਾਈ ਜਾਂਦੀ।
ਕਿੰਨਾ ਕੁ ਉਤਸ਼ਾਹ ਤੁਹਾਡੇ ਵਿੱਚ ਬਸੰਤ ਦੇ ਪ੍ਰਤੀ?
ਬਹੁਤ, ਤੁਸੀਂ ਵੇਖ ਹੀ ਰਹੇ ਹੋ, ਬਹੁਤ ਸਿਆਹ ਸਾਡੇ ਚਾਹੀ ਸਵੇਰ ਦੇ ਘੁੰਮਦੇ ਫਿਰਦੇ ਪਤੰਗ ਚੜਾਉਣੇ ਫਿਰਦੇ ਆ ਜੀ।
ਅੱਛਾ, ਅੱਜ ਵੈਲੈਂਟਾਈਨ ਡੇ ਵੀ ਸੀਗਾ ਤੇ ਬਸੰਤ ਵੀ ਸੀ, ਕੀ ਕਹਿਣਾ ਚਾਹੋਗੇ?
ਬਸ ਅਸੀਂ ਤਾਂ ਬਸੰਤ ਵਾਲੇ ਆ। ਵੈਲੈਂਟਾਈਨ ਡੇ ਜਿੰਨਾ ਦਾ ਹੈਗਾ ਬਾਈ ਮਨਾਓ, ਜਿੰਨਾ ਦਾ ਨਹੀਂ ਹੈਗਾ ਅਸੀਂ ਤਾਂ ਬਸੰਤ ਮਨਾਵਾਂਗੇ।
ਅੱਛਾ, ਮਤਲਬ ਫ਼ਿਰੋਜ਼ਪੁਰੀ ਬਸੰਤ ਹੀ ਮਨਾਓਗੇ ਭਾਵੇਂ ਜਿਹੜਾ ਮਰਜ਼ੀ ਡੇ ਆ ਜੇ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਸੰਤ ਹੀ ਮਨਾਵਾਂਗੇ ਜੀ, ਬਿਲਕੁਲ।
ਫ਼ਿਰੋਜ਼ਪੁਰੀਆਂ ਨੂੰ ਉਹਨਾਂ ਆਪਣੇ ਵਿਆਹ ਦਾ ਚਾਅ ਨਹੀਂ ਹੁੰਦਾ ਜਿੰਨਾ ਚਾਅ ਉਹਨਾਂ ਨੂੰ ਬਸੰਤ ਦਾ ਹੁੰਦਾ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ ਫ਼ਿਰੋਜ਼ਪੁਰ ਦੇ ਦਿੱਲੀ ਗੇਟ ਦੀਆਂ, ਜਿੱਥੇ ਦੁਕਾਨਾਂ ਸੱਜ ਚੁੱਕੀਆਂ ਨੇ। ਇਹ ਬਸੰਤ ਦੀ ਸ਼ਾਮ ਹੈ ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੜੀਆਂ ਸਾਰੀਆਂ ਦੁਕਾਨਾਂ ਲੱਗੀਆਂ, ਜਿੱਥੇ ਗੁਬਾਰੇ, ਪਤੰਗ, ਮੁਖੌਟੇ, ਬੜੀ ਸਾਰੀ ਚੀਜ਼ਾਂ ਨੇ। ਤੁਸੀਂ ਪਤੰਗਾਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਪਤੰਗਾਂ ਉੱਡ ਰਹੀਆਂ ਨੇ। ਬੜਾ ਟ੍ਰੈਫਿਕ ਵੀ ਇੱਥੇ। ਉਸ ਤੋਂ ਇਲਾਵਾ ਬੜੀ ਸਾਰੀ ਦੁਕਾਨਾਂ ਸੱਜ ਚੁੱਕੀਆਂ ਨੇ। ਤੁਸੀਂ ਇਹਨਾਂ ਦੇ ਵਿੱਚੋਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਲੰਮੀਆਂ ਤੇ ਤੁਹਾਨੂੰ ਦਿਖਾ ਦਈਏ ਇਸ ਸਾਈਡ ਤੇ, ਉਸ ਸਾਈਡ ਤੋਂ ਲੈ ਕੇ ਇਸ ਸਾਈਡ ਤੱਕ ਜਿਹੜੀਆਂ ਦੁਕਾਨਾਂ ਨੇ, ਦਿਖਾ ਦਿਓ ਇਹਨਾਂ ਨੂੰ। ਤੇ ਅੱਜ ਤੱਕ ਗੱਲਬਾਤ ਕਰਾਉਂਦੇ ਇੱਥੇ ਦੇ ਲੋਕਲ ਦੇ ਨਾਲ। ਭਾਜੀ, ਕੀ ਹਾਲ ਚਾਲ ਨੇ?
ਵਧੀਆ ਵੀਰੇ, ਤੁਸੀਂ ਦੱਸੋ?
ਕਿੱਦਾਂ ਲੱਗ ਰਿਹਾ ਫ਼ਿਰੋਜ਼ਪੁਰ ਆ ਕੇ?
ਆਪਣਾ ਫ਼ਿਰੋਜ਼ਪੁਰ ਅਸੀਂ ਰਹਿੰਦੇ ਫ਼ਿਰੋਜ਼ਪੁਰ ਆ।
ਅੱਛਾ।
ਹਾਂਜੀ, ਇਹ ਮਾਹੌਲ ਚੱਲ ਬੜਾ ਵਧੀਆ ਹੈ ਬਸੰਤ ਦਾ।
ਬਹੁਤ ਵਧੀਆ ਚੱਲ ਰਿਹਾ, ਕੋਈ ਚਾਈਨਾ ਡੋਰ ਨਹੀਂ ਆਈ।
ਹਾਂਜੀ। ਚਾਈਨਾ ਡੋਰ ਨੇ ਹੱਥ ਯਾਰ।
ਅੱਛਾ, ਚਾਈਨਾ ਡੋਰ ਨਹੀਂ ਹੈ ਇਸ ਵਾਰੀ,
ਹਾਂਜੀ, ਬਹੁਤ ਘੱਟ ਹੈ।
ਨਹੀਂ ਨਹੀਂ, ਜੇ ਆਈ ਵੀ ਹੋਏਗੀ ਨਾ,
ਕਾਟਨ ਡੋਰ ਹੀ ਚੱਲ ਰਹੀ ਹੈ।
ਹਾਂਜੀ।
ਜੇ ਆਈ ਵੀ ਹੋਏਗੀ ਗੁੱਜੂ ਨਾਲ ਮਤਲਬ।
ਅੱਸੀ ਪਰਸੈਂਟ ਐਤਕੀ ਪਾਂਡਾ ਹੀ ਚੱਲਦੀ ਪਈ ਹੈ ਜੀ।
ਹਾਂ,
ਹੂੰ ਹੂੰ ਹੂੰ।
ਹਾਂਜੀ, ਅੰਦਰੋਂ ਅੰਦਰ ਹੀ ਬਾਕੀ ਵੇਚੀ ਜਾਂਦੇ ਲੋਕੀ।
ਤੇ ਚਲੋ ਠੀਕ ਹੈ।
ਫ਼ਿਰੋਜ਼ਪੁਰ ਦਾ ਇਹੋ ਜਿਹਾ ਕੋਈ ਘਰ ਨਹੀਂ ਜਿਹਦੇ ਘਰ ਦੇ ਵਿੱਚ ਰਿਸ਼ਤੇਦਾਰ ਨਾ ਆਏ ਹੋਣ। ਹਰੇਕ ਘਰ ਦੇ ਵਿੱਚ ਦੋ ਦੋ ਚਾਰ ਚਾਰ ਰਿਸ਼ਤੇਦਾਰ ਦੂਜੇ ਸ਼ਹਿਰਾਂ ਤੋਂ ਆਏ ਨੇ ਫ਼ਿਰੋਜ਼ਪੁਰ ਤੋਂ ਬਾਹਰੋਂ। ਇੱਥੇ ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਜਿਹੜਾ ਵੀ ਸ਼ਹਿਰ ਕਹਿ ਦੋ ਪੰਜਾਬ ਦਾ, ਉਸ ਰਿਸ਼ਤੇ ਉਸ ਸ਼ਹਿਰ ਤੋਂ ਉਹਨਾਂ ਦੇ ਰਿਸ਼ਤੇਦਾਰ ਆਏ ਹੋਏ ਨੇ। ਤੁਸੀਂ ਮਾਹੌਲ ਦੇਖ ਸਕਦੇ ਹੋ ਇੱਥੋਂ ਦਾ, ਬੜਾ ਵਧੀਆ ਮਾਹੌਲ ਹੈ। ਚਾਰੇ ਪਾਸੇ ਇੱਕ ਵਾਰ ਕੈਮਰਾ ਘੁਮਾ ਕੇ ਦਿਖਾ ਦਿਓ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਫ਼ਿਰੋਜ਼ਪੁਰ ਦਾ ਬਸੰਤ।